ਔਰ ਕਿੰਨੂ ਮੰਡੀ ਵੱਲ ਜਾ ਰਹੇ ਆ ਆਪਾਂ। ਜਿੰਨੇ ਵੀ ਵੀਰ ਜੁੜੇ ਐ, ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤਾਂ ਦੋਸਤੋ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਸਵੇਰ ਵੀ ਆਪਾਂ ਇੱਕ ਵੀਡੀਓ ਬਣਾਈ ਸੀ ਕਿ ਠੰਡ ਵੀਰੋ ਬਹੁਤ ਜ਼ਿਆਦਾ, ਹੁਣ ਤੁਸੀਂ ਦੇਖ ਸਕਦੇ ਹੋ ਹਾਲਾਤ ਹੈ ਜਿਹੜੇ, ਕਿੰਨੀ ਜ਼ਿਆਦਾ ਧੁੰਦ ਪੈ ਰਹੀ ਹੈ, ਠੰਡ ਕਿੰਨੀ ਪੈ ਰਹੀ ਹੈ। ਕਿੰਨੂ ਮੰਡੀ ਦੇ ਅੱਜ ਦੇ ਹਾਲਾਤ ਕੀ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ ਕਿ ਅੱਜ ਜਿਹੜਾ ਕਿੰਨੂ ਦਾ ਭਾਅ ਹੈ ਉਹ ਕੀ ਰਿਹਾ। ਲਾਈਵ ਤਸਵੀਰਾਂ ਤੁਹਾਨੂੰ ਮੰਡੀ ਦੇ ਵਿੱਚ ਪਹੁੰਚੇ ਹੋਏ ਆ ਤੇ ਬਿਲਕੁਲ ਅੱਗੇ ਦੇਖ ਲਓ, ਮੰਡੀ ਹੈ ਜਿਹੜੀ ਆਪਾਂ ਨੂੰ ਆਮ ਤੌਰ ਤੇ ਨਜ਼ਰ ਆ ਜਾਂਦੀ ਹੈ, ਪਰ ਬਿਲਕੁਲ ਵੀ ਨਜ਼ਰ ਹੈ ਜਿਹੜੀ ਮੰਡੀ ਉਹ ਤਾਂ ਬਹੁਤ ਜ਼ਿਆਦਾ ਜਿਹੜਾ ਧੁੰਦ ਹੈ ਉਹ ਪੈ ਰਹੀ ਹੈ, ਲਾਈਟ ਵੀ ਜਿਹੜੀ ਨਹੀਂ ਹੈਗੀ। ਤੇ ਅੱਜ ਦੇ ਜਿਹੜੇ ਕੀ ਰੇਟ ਰਹੇ ਆ ਕਿੰਨੂ ਮੰਡੀ ਦੇ ਵਿੱਚ, ਉਹ ਜਾਣਕਾਰੀ ਤੁਹਾਨੂੰ ਦੇਵਾਂਗੇ। ਤਾਂ ਤੁਹਾਨੂੰ ਦੱਸ ਦਈਏ ਕਿ ਮੰਡੀ ਦੇ ਵਿੱਚ ਧੁੰਦ ਹੈ ਜਿਹੜੀ ਤੁਸੀਂ ਆਪ ਦੇਖ ਸਕਦੇ ਹੋ, ਇੰਨੀ ਧੁੰਦ ਦੇ ਵਿੱਚ ਕਈ ਕਿਸਾਨ ਵੀਰ ਆ ਜਿਹੜੇ ਉਹ ਆਪਣੇ ਬੈਠੇ ਹੋਏ ਆ। ਤਾਂ ਹਾਲਾਤ ਕੀ ਹੈ, ਲਾਈਟ ਹੈ ਜਿਹੜੀ ਨਹੀਂ ਹੈਗੀ ਤੇ ਮੰਡੀ ਦੇ ਵਿੱਚ ਵਿਕ ਰਿਹਾ ਕਿੰਨੂ ਕੀ ਭਾਅ ਅੱਜ ਦੇ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ। ਤਾਂ ਜਿੰਨੇ ਵੀ ਵੀਰ ਜੁੜ ਰਹੇ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਖੜ ਜਾ ਬੇਟਾ। ਲਾਈਵ ਜਿਹੜੀ ਵੀਡੀਓ ਹੈ ਉਹ ਤੁਹਾਨੂੰ ਦਿਖਾ ਰਹੇ ਆ। ਹਾਲਾਤ ਹੈ ਜਿਹੜੇ, ਹਨੇਰਾ ਹੈਗਾ, ਬਹੁਤ ਜ਼ਿਆਦਾ ਹਨੇਰਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਹਨੇਰੇ ਦੇ ਵਿੱਚ ਜਿਹੜੀ ਬੋਲੀ ਇੱਕ ਵਾਰੀ ਰੁਕੀ ਹੋਈ ਹੈ। ਅਬੋਹਰ ਕਿੰਨੂ ਮੰਡੀ ਦੇ। ਹੈਲੋ, ਹਾਂਜੀ ਵਧੀਆ, ਮੈਂ ਕਰਦਾ ਫੋਨ ਤੈਨੂੰ, ਲਾਈਵ ਚਲਾਈ। ਹਨੇਰਾ ਜਿਹੜਾ, ਲਾਈਟ ਗਈ ਹੋਈ ਹੈ। ਤੇ ਅੱਜ ਦੇ ਜਿਹੜੇ ਰੇਟ ਹੈ ਉਹ ਆਪਾਂ ਇੱਕ ਵਾਰੀ ਲੈ ਲਈਏ ਵੀਰੋ ਕਿ ਅੱਜ ਦੇ ਰੇਟ ਹੈ ਜਿਹੜੇ ਉਹ ਕੀ ਰਹੇ ਆ। ਅਬੋਹਰ ਕਿੰਨੂ ਮੰਡੀ ਦੇ ਹਾਲਾਤ ਹੈ ਜਿਹੜੇ ਉਹ ਤੁਸੀਂ ਵੇਖ ਰਹੇ ਹੋ, ਉਧਰ ਅੱਗ ਵੀ ਬਲ ਰਹੀ ਹੈ ਤੇ ਜਾਣਕਾਰੀ ਸਾਂਝੀ ਕਰਾਂਗੇ ਵੀਰੋ ਤੁਹਾਡੇ ਨਾਲ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਸੀਂ ਦੇਖ ਰਹੇ ਹੋ ਤੇ ਅੱਜ ਅੱਗ ਹੈ ਜਿਹੜੀ ਬਾਲੀ ਹੋਈ ਹੈ ਵੀਰਾਂ ਹੋਰਾਂ ਨੇ। ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਠੰਡ ਤੋਂ ਬਚਣ ਲਈ ਅੱਗ ਬਾਲ ਕੇ ਵੀਰ ਹੋਰੀ ਜਿਹੜੇ ਠੰਡ ਤੋਂ ਬਚ ਰਹੇ। ਤੇ ਅੱਜ ਦੇ ਜਾਣਕਾਰੀ ਲੈ ਲਈਏ। ਇੰਦਰ ਜੀ, ਅੱਜ ਦੇ ਰੇਟ ਕੀ ਰਹੇ ਆ?
ਅੱਜ ਦੇ ਭਾਈ ਸਾਹਿਬ ਉੱਪਰ 'ਚ ਤਾਂ ਬਾਰਾਂ ਰੁਪਏ ਵਿਕਿਆ ਜੀ। ਓਵਰਆਲ ਮਾਰਕੀਟ ਜਿਹੜੀ ਹੈ ਉਹ ਡਾਊਨ ਹੈ ਜੀ।
ਅੱਛਾ।
ਮਾਲ ਜਿਹੜੇ ਹੈ ਨੌ ਦਸ ਰੁਪਏ, ਨੌ ਦਸ ਰੁਪਏ ਆਮ ਵਿਕੇ ਹੈ। ਉਸ ਤੋਂ ਬਾਅਦ ਜਿਹੜੇ ਸ਼ਾਮ ਨੂੰ ਜਿਹੜੇ ਮਾਲ ਆਏ, ਉਹ ਸਾਰੇ ਪੈਂਡਿੰਗ ਹੈ, ਮਾਲ ਵਿਕੇ ਨਹੀਂ ਗਏ, ਪਏ ਹੈ ਮਾਲ ਮੰਡੀ 'ਚ।
ਹੂੰ ਅੱਛਾ।
ਅੱਜ ਥੋੜਾ ਮੌਸਮ ਦੀ ਜਿਹੜੀ ਹੈ ਧੁੱਪ ਬਿਲਕੁਲ ਨਹੀਂ ਨਿਕਲੀ, ਧੁੰਦ ਜ਼ਿਆਦਾ ਕਰਕੇ ਵੀ ਵਪਾਰੀ ਜਿਹੜੇ ਪੂਰੇ ਪਹੁੰਚੇ ਨਹੀਂਗੇ। ਤੇ ਇਸ ਟਾਈਮ ਹੁਣ ਲਾਈਟ ਵੀ ਹੈ ਨਹੀਂ ਮੰਡੀ 'ਚ ਅੱਜ, ਲਾਈਟ ਦੀ ਸਵੇਰ ਦੀ ਦਿੱਕਤ ਚੱਲ ਰਹੀ ਹੈ।
ਹਾਂ।
ਤੇ ਵੇਖਦੇ ਹਾਂ, ਜੇ ਸਹੀ ਵਿਕੇਗਾ ਤਾਂ ਵੇਚਾਂਗੇ, ਨਹੀਂ ਤਾਂ ਇਹਨੂੰ ਪੈਕ ਕਰ ਦਾਂਗੇ, ਸਵੇਰੇ ਵੇਚਾਂਗੇ ਇਹਨੂੰ।
ਅੱਛਾ, ਮਤਲਬ ਅੱਜ ਫਿਰ ਥੋੜਾ ਹੀ ਵਿਕੂਗਾ ਤਾਂ ਦਸ ਗਿਆਰਾਂ ਰੁਪਏ ਰੇਟ ਉਹੀ ਚੱਲ ਰਿਹਾ?
ਹਾਂ ਹਾਂ, ਉੱਪਰ 'ਚ ਬਾਰਾਂ ਰੁਪਏ ਤੱਕ ਵਿਕਿਆ ਜੀ, ਨੌ ਦਸ, ਨੌ ਦਸ ਆਮ ਮਾਰਕੀਟ ਸੀ।
ਹਾਂ, ਠੀਕ, ਮਿਹਰਬਾਨੀ। ਤਾਂ ਲਾਈਟ ਦੇਖ ਲਓ ਤੁਸੀਂ, ਨਹੀਂ ਹੈਗੀ ਕਿੰਨੂ ਮੰਡੀ ਦੇ ਵਿੱਚ, ਹਨੇਰਾ ਹੈ। ਤੇ ਰੇਟ ਅੱਜ ਦੇ ਉਹੀ ਜਿਹੜੇ ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਆ ਵੀਰੋ, ਤੁਹਾਡੇ ਨਾਲ ਸ਼ੇਅਰ ਵੀ ਕਰਦੇ ਹੁੰਨੇ ਆ ਵੀ ਰੇਟ ਆ ਜਿਹੜਾ ਉਹ ਦਸ ਰੁਪਏ, ਗਿਆਰਾਂ ਰੁਪਏ ਤੱਕ ਜ਼ਿਆਦਾ ਜਿਹੜਾ ਉਹ ਵਿਕ ਰਿਹਾ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਲਾਈਟ ਨਹੀਂ ਹੈਗੀ ਤੇ ਬੋਲੀ ਹੈ ਜਿਹੜੀ ਉਹ ਫਿਰ ਵਿਖਾਈ ਨਹੀਂ ਜਾ ਸਕਦੀ, ਕਿਉਂਕਿ ਬੋਲੀ ਨਹੀਂ ਹੋ ਰਹੀ। ਤਾਂ ਜਿੰਨਾ ਕੁ ਅੱਜ ਦੇ ਰੇਟ ਆ ਤੁਹਾਡੇ ਨਾਲ ਉਹ ਸ਼ੇਅਰ ਕਰ ਰਹੇ ਆ ਕਿ ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਦੇ ਜਿਹੜੇ ਭਾਅ ਹੈ ਉਹ ਤਿੰਨ ਚਾਰ ਰੁਪਏ ਤੋਂ ਲੈ ਕੇ ਗਿਆਰਾਂ ਬਾਰਾਂ ਰੁਪਏ ਤੱਕ ਉਹੀ ਚੱਲ ਰਿਹਾ। ਤੇ ਮੌਸਮ ਹੈ ਜਿਹੜਾ ਬਾਈ ਤਰੀਕ ਤੱਕ ਠੰਡਾ ਰਹਿਣ ਦੀ ਉਮੀਦ ਹੈ, ਤੇ ਉਸ ਤੋਂ ਬਾਅਦ ਹੀ ਜਿਹੜੇ ਰੇਟ ਹੈ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।